Bhagwant Maan ਨੂੰ ਵੱਡਾ ਝਟਕਾ, ਭਗਵੰਤ ਮਾਨ ਦੇ ਮੰਤਰੀਆਂ ਤੇ ਗਾਜ ਡਿੱਗੀ ਹੈ। ਕਿਹੜੇ ਮੰਤਰੀਆਂ ਤੇ ਗਾਜ ਡਿੱਗੀ ਹੈ, ਕਿਉਂ ਡਿੱਗੀ ਹੈ ਔਰ ਕਿੱਥੋਂ ਬਾਹਰ ਕੱਢਣ ਦੀ ਗੱਲ ਜਿਹੜੀ ਆ ਉਹ ਚੱਲੀ ਹੈ, ਬਹੁਤ ਅਹਿਮ ਜਿਹੜੀ ਅਸੀਂ ਖਬਰ ਕਰਨੀ ਹੈ ਔਰ ਖਬਰ ਸੁਣਨ ਤੋਂ ਬਾਅਦ ਪੂਰੀ ਅਸਲ ਸੱਚਾਈ ਜਿਹੜੀ ਹੈ ਪਤਾ ਲੱਗਣੀ ਹੈ। ਬਹੁਤ ਹੀ ਜ਼ਿਆਦਾ ਅਹਿਮ ਖਬਰ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਹੈ ਕਰਨੀ ਹੈ ਕਿ ਜਿਹੜਾ ਲੁਧਿਆਣੇ ਦਾ ਇੱਕ ਲੀਡਰ ਸੀਗਾ ਪਰਮਵੀਰ ਸਿੱਧੂ, ਉਹਦੇ ਉੱਪਰ ਜਿਹੜੇ ਇਲਜ਼ਾਮ ਲੱਗੇ ਸੀ ਕਿ ਇੱਕ ਮਹਿਲਾ ਪ੍ਰੋਫੈਸਰ ਦੇ ਨਾਲ ਗਲਤ ਹਰਕਤ ਦੇ ਵਿੱਚ ਜਿਹੜਾ ਉਹ ਬੈਠਾ ਹੋਇਆ ਸੀਗਾ ਔਰ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਉਸ ਪਰਮਵੀਰ ਸਿੱਧੂ ਦੇ ਵੱਲੋਂ, Aam Aadmi Party ਦੇ ਲੀਡਰ ਦੇ ਵੱਲੋਂ ਪੀਏਯੂ ਦੇ ਮੁਲਾਜ਼ਮ ਦੇ ਨਾਲ ਧੱਕੇਸ਼ਾਹੀ ਕਰਾਈ ਗਈ ਔਰ ਇੱਥੋਂ ਤੱਕ ਕਿ ਉਸ ਮੁਲਾਜ਼ਮ ਦੀ ਪਤਨੀ ਦੀ ਟੈਨਸ਼ਨ ਦੇ ਵਿੱਚ ਡੈਥ ਹੋ ਗਈ ਤੇ ਮੁਲਾਜ਼ਮ ਤੇ ਪੂਰੀ ਯੂਨੀਅਨ ਜਿਹੜੀ ਹੈ ਉਹ ਧੱਕਾ ਕਰਾਉਣ ਵਾਲੇ Aam Aadmi Party ਦੇ ਉਸ ਲੀਡਰ ਦੇ ਉੱਪਰ ਕਾਰਵਾਈ ਦੀ ਮੰਗ ਕਰਨ ਦੀ ਗੱਲ ਕਰ ਰਹੇ ਨੇ, ਪਰ ਹਾਲੇ ਤੱਕ ਉਹਦੇ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਕਿਉਂ ਬਚਾਇਆ ਜਾ ਰਿਹਾ ਪਰਮਵੀਰ ਸਿੱਧੂ ਨੂੰ, ਕੌਣ ਬਚਾ ਰਿਹਾ? ਬਹੁਤ ਅਹਿਮ ਜਿਹੜੀ ਅਸੀਂ ਇਹ ਤੇ ਵੀ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ DGP ਪੰਜਾਬ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਵਿੱਚ ਉਹਨਾਂ ਨੇ ਸਾਫ਼ ਗੱਲ ਕਹੀ ਹੈ ਕਿ 31 ਮਈ ਤੱਕ ਜੇ ਤਾਂ ਨਸ਼ਾ ਖਤਮ ਹੋ ਗਿਆ ਤਾਂ ਬਹੁਤ ਵਧੀਆ ਗੱਲ ਆ, ਇੱਥੋਂ ਤੱਕ ਖਤਮ ਕਰ ਹੀ ਦੇਣਾ ਚਾਹੀਦਾ, ਤੇ ਜੇ 31 ਮਈ ਤੋਂ ਬਾਅਦ ਜੇ ਕਿਤੋਂ ਨਸ਼ਾ ਪਾਇਆ ਗਿਆ ਤਾਂ ਉੱਥੇ ਸੰਬੰਧਿਤ ਜ਼ਿੰਮੇਵਾਰ ਅਫਸਰ ਉਹਦੇ ਜ਼ਿੰਮੇਵਾਰ ਹੋਣਗੇ। ਕੀ ਇਹ ਗੱਲ ਠੀਕ ਹੈ? ਕੀ ਇਹ ਗੱਲ ਸਹੀ ਹੈ ਕਿ ਸਰਕਾਰ ਅਫਸਰਾਂ ਤੇ ਕੱਲਿਆਂ ਤੇ ਜ਼ਿੰਮੇਵਾਰੀ ਸੁੱਟ ਕੇ ਆਪਣਾ ਪੱਲਾ ਝਾੜ ਸਕਦੀ ਹੈ ਕਿ ਤਾਂ ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸ਼ੁਰੂਆਤ ਜਿਹੜੀ ਹੈ ਮੈਂ ਇਸੇ ਖਬਰ ਤੋਂ ਕਰੂੰਗਾ ਕਿ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਪਰਮਵੀਰ ਸਿੱਧੂ ਜਿਹੜਾ Aam Aadmi Party ਦਾ ਲੀਡਰ ਸੀਗਾ, ਉਸ ਨੇ ਇੱਕ ਗਲਤ ਹਰਕਤਾਂ ਕਰਦੇ ਹੋਏ ਮਹਿਲਾ ਅਸਿਸਟੈਂਟ ਪ੍ਰੋਫੈਸਰ ਦੇ ਨਾਲ ਕਹਿੰਦੇ ਬੈਠਾ ਸੀ ਗੱਡੀ ਦੇ ਵਿੱਚ, ਮੁਲਾਜ਼ਮ ਆਇਆ ਪੀਏਯੂ ਦਾ ਇੱਕ, ਉਹਨੇ ਰੋਕਿਆ ਉਹਨਾਂ ਨੂੰ ਕਿ ਇਹੋ ਜਿਹੀਆਂ ਗਲਤ ਹਰਕਤਾਂ ਤੁਸੀਂ ਇੱਥੇ ਨਾ ਕਰੋ, ਉਲਟਾ ਉਹਦੇ ਗਲ ਪੈ ਗਿਆ ਪਰਮਵੀਰ ਸਿੱਧੂ ਔਰ ਉਹਨੂੰ ਪੁਲਿਸ ਨੂੰ ਫੜਾਇਆ, ਉਹਨੂੰ ਸਸਪੈਂਡ ਕਰਾਇਆ ਔਰ ਇੱਥੋਂ ਤੱਕ ਗੱਲ ਪਹੁੰਚ ਗਈ ਕਿ ਜਦੋਂ ਉਹ ਮੁਲਾਜ਼ਮ ਦੀ ਪਤਨੀ ਨੂੰ ਇਹ ਸਾਰੇ ਧੱਕੇ ਬਾਰੇ ਪਤਾ ਲੱਗਿਆ ਤਾਂ ਇੰਨੀ ਟੈਨਸ਼ਨ ਦੇ ਵਿੱਚ ਆ ਗਈ ਕਿ ਉਹਦੀ ਜਿਹੜੀ ਆ ਉਹ ਮੌਤ ਹੋ ਗਈ। ਹਾਲੇ ਤੱਕ ਵੀ ਜਿਹੜੇ ਪੀਏਯੂ ਦੇ ਮੁਲਾਜ਼ਮ ਯੂਨੀਅਨ ਜਥੇਬੰਦੀ ਹੈ ਔਰ ਜਿਹੜੇ ਹੋਰ ਲੋਕ ਨੇ ਉਹ ਉਸ ਪਰਮਵੀਰ ਸਿੱਧੂ ਦੇ ਖਿਲਾਫ ਜਿਹੜੇ ਉਹ ਕਾਰਵਾਈ ਦੀ ਮੰਗ ਕਰ ਰਹੇ ਨੇ, ਪਰ ਇੱਕ ਪਾਸਿਓਂ ਉਹਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, Aam Aadmi Party ਦੇ ਵੱਲੋਂ ਪਾਸੇ ਕਰ ਦਿੱਤਾ ਗਿਆ, ਛੁੱਟੀ ਕਰ ਦਿੱਤੀ ਗਈ ਹੈ। ਦੂਜੇ ਪਾਸਿਓਂ ਉਹਦੇ ਤੇ ਕਾਰਵਾਈ ਨਹੀਂ ਕਰਨ ਦਿੱਤੀ ਜਾ ਰਹੀ। ਜੇ ਉਹਦੇ ਤੇ ਕਾਰਵਾਈ ਨਹੀਂ ਹੋਣ ਦਿੱਤੀ ਜਾ ਰਹੀ ਤਾਂ ਕੌਣ ਕਾਰਵਾਈ ਨਹੀਂ ਹੋਣ ਦਿੰਦਾ? ਕੀ ਸੰਜੀਵ ਅਰੋੜਾ ਨਹੀਂ ਕਾਰਵਾਈ ਹੋਣ ਦਿੰਦਾ? ਕੀ ਕੇਜਰੀਵਾਲ ਤੇ ਭਗਵੰਤ ਮਾਨ ਨਹੀਂ ਕਾਰਵਾਈ ਹੋਣ ਦਿੰਦੇ? ਕਿਉਂਕਿ ਕਹਿੰਦੇ ਕਿ ਬੜੇ ਉੱਪਰਲੇ ਲੀਡਰਾਂ ਦੇ ਨੇੜੇ ਸੀਗਾ ਉਹ ਪਰਮਵੀਰ ਸਿੱਧੂ, ਕੌਣ ਉਹਦੇ ਖਿਲਾਫ ਕਾਰਵਾਈ ਨਹੀਂ ਹੋਣ ਦਿੰਦਾ? ਇੱਕ ਪਾਸੇ ਤੁਸੀਂ ਅੱਖੀਂ ਘੱਟਾ ਪਾਉਂਦੇ ਹੋ ਕਿ ਅਸੀਂ ਪਰਮਵੀਰ ਸਿੱਧੂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ, ਜੇ ਬਾਹਰ ਕਰ ਦਿੱਤਾ ਤੇ ਗਲਤ ਸੀ ਤਾਂ ਤਾਂ ਹੀ ਬਾਹਰ ਕੀਤਾ, ਤੇ ਜੇ ਗਲਤ ਸੀ ਤਾਂ ਫਿਰ ਹਾਲੇ ਤੱਕ ਪਰਮਵੀਰ ਸਿੱਧੂ ਤੇ ਕਾਰਵਾਈ ਹੋਣ ਕਿਉਂ ਨਹੀਂ ਦੇ ਰਹੇ, ਹੋ ਕਿਉਂ ਨਹੀਂ ਰਹੀ ਕਾਰਵਾਈ? ਜੇ ਤੁਸੀਂ ਇਹ ਕਾਰਵਾਈ ਕਰ ਸਕਦੇ ਹੋ ਕਿ ਉਹਨੂੰ ਪਾਰਟੀ ਚੋਂ ਬਾਹਰ ਕੱਢ ਸਕਦੇ ਹੋ, ਜੇ ਗਲਤ ਆ ਤਾਂ ਤਾਂ ਹੀ ਕੀਤਾ, ਤਾਂ ਫਿਰ ਹਾਲੇ ਤੱਕ ਉਹਦੇ ਉੱਪਰ FIR ਦਰਜ ਕਿਉਂ ਨਹੀਂ ਹੋਣ ਦਿੰਦੇ? ਉਹਦੇ ਧੱਕੇ ਦੇ ਕਾਰਨ ਇੱਕ ਪਰਿਵਾਰ ਉੱਜੜ ਗਿਆ। ਪਰਮਵੀਰ ਸਿੱਧੂ ਦੇ ਕਾਰਨ ਇੱਕ ਬੱਚਿਆਂ ਦੀ ਜਿਹੜੀ ਉਹ ਮਾਂ ਦੀ ਡੈਥ ਹੋ ਗਈ, ਇੱਕ ਹੱਸਦੇ ਵਸਦੇ ਪਰਿਵਾਰ ਦੇ ਵਿੱਚੋਂ ਇੱਕ ਔਰਤ ਦੀ ਜਿਹੜੀ ਇਸ ਤਰੀਕੇ ਨਾਲ ਟੈਨਸ਼ਨ ਦੇ ਵਿੱਚ ਜਿਹਦੇ ਕਰਕੇ ਡੈਥ ਹੋ ਗਈ, ਉਸ ਬੰਦੇ ਦੇ ਉੱਪਰ ਸਰਕਾਰ ਕਾਰਵਾਈ ਨਹੀਂ ਹੋਣ ਦਿੰਦੀ। ਬਹੁਤ ਧੱਕਾ ਇਹ ਸਰਕਾਰ ਦਾ, Aam Aadmi Party ਦਾ, ਸੰਜੀਵ ਅਰੋੜਾ ਦਾ। ਔਰ ਮੈਨੂੰ ਲੱਗਦਾ ਹੈ ਕਿ ਪਰਮਵੀਰ ਸਿੱਧੂ ਦਾ ਸਾਥ ਦੇਣ ਦੇ ਕਰਕੇ Aam Aadmi Party ਨੂੰ, ਸੰਜੀਵ ਅਰੋੜਾ ਨੂੰ ਲੁਧਿਆਣਾ ਜਿਮਨੀ ਚੋਣ ਦੇ ਅੰਦਰ ਖਮਿਆਜਾ ਭੁਗਤਣਾ ਪਊਗਾ। ਇਹ ਮੁਲਾਜ਼ਮ ਜਥੇਬੰਦੀ ਜਿਹੜੀ ਮੁਲਾਜ਼ਮ ਨੇ PAU ਦੇ, ਉਹ ਇਕਜੁੱਟ ਹੋ ਰਹੇ ਨੇ, ਲੋਕ ਇਸ ਧੱਕੇਸ਼ਾਹੀ ਦੇ ਖਿਲਾਫ ਇਕਜੁੱਟ ਹੋ ਰਹੇ ਨੇ ਔਰ ਪਰਮਵੀਰ ਸਿੱਧੂ ਦੇ ਉੱਪਰ ਕਾਰਵਾਈ ਜੇ ਨਹੀਂ ਹੁੰਦੀ ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੇ ਪੱਧਰ ਦਾ ਸੰਘਰਸ਼ ਵੀ ਵਿੱਢਿਆ ਜਾਊਗਾ ਔਰ ਖਮਿਆਜਾ ਵੀ ਲੁਧਿਆਣਾ ਵੈਸਟ ਦੀ ਚੋਣ ਦੇ ਵਿੱਚ ਭੁਗਤਣਾ ਜਿਹੜਾ Aam Aadmi Party ਨੂੰ ਪਊਗਾ। ਇਹ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਤਾਂ ਬਹੁਤ ਅਹਿਮ ਜਿਹੜੀ ਹੈਰਾਨੀ ਦੀ ਗੱਲ ਹੈ ਕਿ ਧਰਨਿਆਂ ਚੋਂ ਨਿਕਲੀ Aam Aadmi Party ਜਿਹੜੀ ਉਹ ਧਰਨੇ ਵੀ ਨਹੀਂ ਲਾਉਣ ਦੇ ਰਹੀ ਸੀ PAU ਦੇ ਮੁਲਾਜ਼ਮ। ਜਿੱਦਣ ਪਹਿਲਾਂ ਤਾਂ ਉਹਦੇ ਮੌਕੇ ਤੋਂ ਜਿਹੜੀ ਇਹ ਘਟਨਾ ਹੋਈ ਪਰਮਵੀਰ ਸਿੱਧੂ ਵਾਲੀ, ਜਦੋਂ ਇੱਕ ਤਾਂ ਮੁਲਾਜ਼ਮ ਨੇ ਉਹਨੂੰ ਰੋਕਿਆ ਕਿ ਇਹੋ ਜਿਹੀ ਘਟਨਾ ਨਾ ਕਰੋ, ਉਲਟਾ ਉਹਦੇ ਗਲ ਪਏ, ਉਲਟਾ ਉਹਨੂੰ ਪੁਲਿਸ ਨੂੰ ਵੀ ਚੁਕਾਇਆ, ਫਿਰ ਉਹ ਸਾਰਾ ਨਿਬੜਨ ਤੋਂ ਬਾਅਦ ਫਿਰ ਉਹਨੂੰ ਸਸਪੈਂਡ ਵੀ ਕਰਾਇਆ ਔਰ ਫਿਰ ਪੁਲਿਸ ਨੂੰ ਚੁਕਾਇਆ। ਚੁਕਾਉਣ ਤੋਂ ਬਾਅਦ ਫਿਰ ਜਦੋਂ ਉਹਦੀ ਪਤਨੀ ਨੂੰ ਪਤਾ ਲੱਗਿਆ, ਬਾਹਰ ਬੈਠੇ ਬੱਚਿਆਂ ਨੂੰ ਜਿਹੜਾ ਉਹ ਪਤਾ ਲੱਗਿਆ, ਤਾਂ ਫਿਰ ਉਹਦੇ ਪਰਿਵਾਰ ਦੇ ਵਿੱਚ ਜਿਹੋ ਜਿਹੀ ਸਿਚੁਏਸ਼ਨ ਜਿਹੜੀ ਉਹ ਬਣਨੀ ਸੀ, ਉਹ ਆਪਣੇ ਸਾਰਿਆਂ ਦੇ ਸਾਹਮਣੇ ਸੀ। ਉਹਦੀ ਵਾਈਫ ਜਿਹੜੀ ਉਹ ਟੈਨਸ਼ਨ ਦੇ ਵਿੱਚ ਆ ਗਈ। ਜਦੋਂ ਵਾਈਫ ਟੈਨਸ਼ਨ 'ਚ ਆ ਗਈ, ਉਹਦੀ ਡੈਥ ਹੋ ਗਈ, ਉਹਦਾ ਹੱਸਦਾ ਵਸਦਾ ਪਰਿਵਾਰ ਜਿਹੜਾ ਉਜੜ ਗਿਆ। ਮੈਂ ਘਰ ਦੇ ਵਿੱਚ ਉਹਨਾਂ ਦੇ ਜਾ ਕੇ ਵੀ ਆਇਆ ਔਰ ਹਾਲਾਤ ਉਸ ਘਰ ਦੇ ਬੜੇ ਮਾੜੇ ਆ ਪਰਮਵੀਰ ਸਿੱਧੂ ਦੇ ਕਾਰਨ। ਔਰ ਜੇ ਗੱਲ ਕਰਾਂ ਤਾਂ ਉੱਜੜ ਗਿਆ ਪਰਿਵਾਰ ਪਰਮਵੀਰ ਸਿੱਧੂ ਦੇ ਕਾਰਨ ਉਹਨਾਂ ਦਾ। ਤਾਂ ਉਹ ਗੱਲ ਕਰਨ ਦੇ ਮੂਡ ਦੇ ਵਿੱਚ ਵੀ ਜਾਂ ਕਹ ਲਓ ਕਿ ਗੱਲ ਕਰਨ ਦੇ ਹਾਲਾਤਾਂ ਦੇ ਵਿੱਚ ਵੀ ਉਹ ਹੈ ਨਹੀਂ ਗੇ। ਨਹੀਂ ਤਾਂ ਉਹਨਾਂ ਦਾ ਮੈਂ ਦੁੱਖ ਬਿਆਨ ਉਹਨਾਂ ਦੀ ਜ਼ੁਬਾਨੀ ਜਿਹੜਾ ਉਸ ਪਰਿਵਾਰ ਦੀ ਜ਼ੁਬਾਨੀ ਜਿਹੜਾ ਉਹਨਾਂ ਦਾ ਦੁੱਖ ਤੁਹਾਡੇ ਅੱਗੇ ਆਪਣੇ ਦਰਸ਼ਕਾਂ ਅੱਗੇ ਲੈ ਕੇ ਆਉਂਦਾ। ਉਹ ਵਿਚਾਰੇ ਇੰਨੇ ਬੇਹਾਲ ਨੇ ਕਿ ਉਹ ਬੋਲਣ ਦੇ ਮਤਲਬ ਹਾਲਾਤਾਂ ਦੇ ਵਿੱਚ ਹੈ ਨਹੀਂ। ਤਾਂ ਉੱਥੇ ਧੱਕੇਸ਼ਾਹੀ ਹੋਈ ਹੈ, ਬਹੁਤ ਧੱਕੇਸ਼ਾਹੀ ਹੋਈ ਹੈ ਔਰ ਮੈਂ ਹੈਰਾਨ ਹਾਂ ਇਸ ਚੀਜ਼ ਤੇ ਕਿ ਜੇ ਉਹਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਤਾਂ ਇਸੇ ਕਰਕੇ ਪਾਰਟੀ ਚੋਂ ਕੱਢਿਆ ਗਿਆ ਹੋਊਗਾ ਨਾ ਕਿ ਭਾਈ ਉਹ ਬੰਦਾ ਗਲਤ ਹੈ। ਤੇ ਜੇ ਉਹਨੂੰ ਮਤਲਬ ਗਲਤ ਹੋਣ ਦੇ ਬਾਵਜੂਦ ਉਹਦੇ ਤੇ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ ਤਾਂ ਫਿਰ ਰੋਕ ਕੌਣ ਰਿਹਾ? ਕਾਨੂੰਨੀ ਕਾਰਵਾਈ ਜੇ ਗਲਤ ਆ ਫਿਰ ਉਹਦੇ ਤੇ ਆਪ ਕਰਵਾਉਣੀ ਚਾਹੀਦੀ ਹੈ ਸੰਜੀਵ ਅਰੋੜਾ ਨੂੰ, Aam Aadmi Party ਨੂੰ ਉਹਦੇ ਖਿਲਾਫ FIR ਜਿਹੜੀ ਆ ਉਹ ਦਰਜ ਕਰਵਾਉਣੀ ਚਾਹੀਦੀ ਹੈ। ਮੈਂ ਹੈਰਾਨ ਆ ਇਸ ਚੀਜ਼ ਤੋਂ ਕਿ ਕਿਉਂ ਉਹਦੇ ਖਿਲਾਫ FIR ਦਰਜ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾ ਰਹੀ। ਤੇ ਇਹ ਜੇ ਨਹੀਂ ਕਾਰਵਾਈ ਹੋਣ ਦਿੱਤੀ ਜਾਊਗੀ ਤਾਂ ਖਮਿਆਜਾ ਜਿਹੜਾ ਵਾ ਉਹ Aam Aadmi Party ਨੂੰ, ਖਮਿਆਜਾ ਜਿਹੜਾ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ, ਖਮਿਆਜਾ ਜਿਹੜਾ ਉਹ ਜਿਹੜਾ ਸੰਜੀਵ ਅਰੋੜਾ ਉਹਨੂੰ ਇਸ ਜ਼ਿਮਨੀ ਚੋਣ ਦੇ ਅੰਦਰ ਭੁਗਤਣਾ ਜਿਹੜਾ ਉਹ ਪਊਗਾ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈ। ਕਿਸਾਨਾਂ ਦੇ ਨਾਲ ਮੀਟਿੰਗ ਹੈ ਹੁਣ 4 ਮਈ ਨੂੰ, ਜਿਹੜੇ ਕੇਂਦਰੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਨੇ ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਲੰਬੇ ਸਮੇਂ ਤੋਂ ਜਿਹੜਾ ਕਿਸਾਨਾਂ ਦਾ ਔਰ ਕੇਂਦਰ ਦਾ ਜਿਹੜਾ ਆਪਸੀ ਰੇੜਕਾ ਮੰਗਾਂ ਨੂੰ ਲੈ ਕੇ ਚੱਲਿਆ ਆ ਰਿਹਾ ਸੀ। ਪਹਿਲਾਂ ਆਪਾਂ ਦੇਖਿਆ ਕਿ ਲੰਬਾ ਸਮਾਂ ਅੰਦੋਲਨ ਚੱਲਿਆ, ਫਿਰ ਮੀਟਿੰਗਾਂ ਦਾ ਦੌਰ ਚੱਲਿਆ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਮੀਟਿੰਗਾਂ ਦਾ ਦੌਰ ਚੱਲਿਆ, ਫਿਰ ਕਿਸਾਨਾਂ ਨੇ ਧਰਨਾ ਜਿਹੜਾ ਉਹ ਲਾ ਦਿੱਤਾ ਦਿੱਲੀ ਜਾਣ ਨੂੰ ਲੈ ਕੇ, ਸ਼ੰਭੂ ਬਾਰਡਰ ਤੇ, ਹੋਰ ਖਨੌਰੀ ਬਾਰਡਰ ਤੇ। ਤਾਂ ਉਹ ਮੀਟਿੰਗਾਂ ਦਾ ਦੌਰ ਜਿਹੜਾ ਉਹ ਸਿਲਸਿਲਾ ਜਿਹੜਾ ਉਹ ਆਪਸ ਦੇ ਵਿੱਚ ਫਿਰ ਜਿਹੜਾ ਉਹ ਰੁਕ ਗਿਆ ਸੀ। ਫਿਰ ਦੁਬਾਰਾ ਹੁਣ ਮੀਟਿੰਗਾਂ ਦਾ ਦੌਰ ਜਿਹੜਾ ਉਹ ਚੱਲਿਆ ਸੀਗਾ। ਤਾਂ 19 ਮਾਰਚ ਨੂੰ ਜਿਹੜਾ ਹੈਗਾ ਇੱਕ ਮੀਟਿੰਗ ਰੱਖੀ ਜਾਂਦੀ ਹੈ ਕੇਂਦਰ ਅਤੇ ਪੰਜਾਬ ਦੇ ਮੰਤਰੀਆਂ ਦੀ ਕਿਸਾਨਾਂ ਦੀ। ਤਾਂ ਜਦੋਂ ਮੀਟਿੰਗ ਕਰਕੇ ਵਾਪਸ ਪਰਤ ਰਹੇ ਸੀਗੇ ਜਿਹੜੇ ਕਿਸਾਨ ਆਗੂ, ਤਾਂ ਰਾਹ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਫਿਰ ਜਿਹੜੇ ਮਗਰ ਬਚਦੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਉੱਥੋਂ ਧੱਕੇ ਨਾਲ ਖਦੇੜਿਆ ਜਾਂਦਾ, ਉਹਨਾਂ ਦੇ ਟੈਂਟ ਪੱਟੇ ਜਾਂਦੇ ਆ, ਸਮਾਨ ਤੋੜਿਆ ਜਾਂਦਾ। ਜੋ ਕੁਝ ਵੀ ਉੱਥੇ ਹੋਇਆ, ਗੁੰਡਾਗਰਦੀ ਹੋਈ, ਆਪਣੇ ਸਭ ਦੇ ਸਾਹਮਣੇ ਹੀ ਸੀਗੀ। ਔਰ ਉਸ ਤੋਂ ਬਾਅਦ ਹੁਣ ਦੁਬਾਰਾ 4 ਮਈ ਨੂੰ ਉਸੇ ਦਿਨ ਹੀ ਮਿੱਥਿਆ ਗਿਆ ਸੀ ਕਿ 4 ਮਈ ਨੂੰ ਕੇਂਦਰ ਦੇ ਨਾਲ ਦੁਬਾਰਾ ਜਿਹੜੀ ਉਹ ਮੀਟਿੰਗ ਹੋਊਗੀ। ਇੱਕ ਪਾਸੇ ਮੀਟਿੰਗ ਕੀਤੀ ਗਈ ਸੱਦ ਕੇ 19 ਮਾਰਚ ਨੂੰ, ਫਿਰ ਉਹਨਾਂ ਨੂੰ ਕਿਹਾ ਗਿਆ ਕਿ ਆਪਾਂ 4 ਮਈ ਨੂੰ ਮੀਟਿੰਗ ਜਿਹੜੀ ਆ ਕਰਾਂਗੇ, ਤੇ ਆਉਂਦਿਆਂ ਨੂੰ 19 ਮਾਰਚ ਨੂੰ ਜਿਹੜਾ ਉਹ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਲੀਡਰਾਂ ਨੂੰ, ਫਿਰ ਉਹਨਾਂ ਦਾ ਸਮਾਨ ਭੰਨ ਤੋੜ ਕਰਦੀ ਹੈ, ਸਾਰਾ ਕੁਝ ਕਰਦੀ ਹੈ। ਚਲੋ ਉਹ ਮੀਟਿੰਗ ਹੁਣ 4 ਮਈ ਨੂੰ ਜਿਹੜੀ ਆ ਉਹ ਹੋਣ ਜਾ ਰਹੀ ਹੈ। ਹੁਣ 4 ਮਈ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਕਿਸਾਨਾਂ ਨੇ ਉਸ ਮੀਟਿੰਗ ਤੋਂ ਪਹਿਲਾਂ ਇੱਕ ਪੱਤਰ ਜਿਹੜਾ ਉਹ ਕੇਂਦਰੀ ਮੰਤਰੀ ਨੂੰ, ਕੇਂਦਰ ਸਰਕਾਰ ਨੂੰ ਜਿਹੜਾ ਉਹ ਲਿਖ ਦਿੱਤਾ ਕਿ ਠੀਕ ਹੈ, ਅਸੀਂ ਸਮਝਦੇ ਹਾਂ ਕਿ ਜਿਹੜੇ ਇਹ ਕਿਸਾਨਾਂ ਦੀਆਂ ਮੰਗਾਂ ਨੇ, ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਗੱਲਬਾਤ ਦੇ ਰਾਹੀਂ ਹੱਲ ਹੋਣੀਆਂ ਨੇ, ਗੱਲਬਾਤ ਰਾਹੀਂ ਹੀ ਜਿਹੜਾ ਸਾਰਾ ਸਿਲਸਿਲਾ ਜਿਹੜਾ ਉਹ ਅੱਗੇ ਵਧਣਾ ਹੈ। ਤਾਂ ਅਸੀਂ ਮੀਟਿੰਗ ਕਰਨ ਨੂੰ ਤੁਹਾਡੇ ਨਾਲ ਤਿਆਰ ਹਾਂ, ਅਸੀਂ ਮੀਟਿੰਗ ਜਿਹੜੀ ਆ ਤੁਹਾਡੇ ਨਾਲ ਕਰਾਂਗੇ, ਪਰ ਜਿਹੜੇ ਪੰਜਾਬ ਦੇ ਮੰਤਰੀ ਨੇ ਉਹ ਇਸ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋਣੇ ਚਾਹੀਦੇ, ਪੰਜਾਬ ਦੇ ਮੰਤਰੀ ਇਸ ਮੀਟਿੰਗ ਦੇ ਵਿੱਚ ਨਹੀਂ ਆਉਣੇ ਚਾਹੀਦੇ ਕਹਿੰਦੇ, ਕਿਉਂਕਿ ਇਹਨਾਂ ਨੇ ਸਾਡੀ ਮੀਟਿੰਗ ਦਾ ਜਿਹੜੀ ਇੱਕ ਟੇਬਲ ਟਾਕ ਦਾ ਭਰੋਸਾ ਜਿਹੜਾ Aam Aadmi Party ਦੀ ਸਰਕਾਰ ਨੇ ਤੋੜਿਆ ਹੈਗਾ ਔਰ ਇਹਨਾਂ ਦਾ ਅਸੀਂ ਪਿੰਡ-ਪਿੰਡ ਦੇ ਵਿੱਚ ਘਿਰਾਓ ਕਰ ਰਹੇ ਹਾਂ। ਆਪਾਂ ਦੇਖ ਰਹੇ ਹਾਂ ਕਿ ਜਿੱਥੇ ਵੀ Aam Aadmi Party ਦੇ ਵਿਧਾਇਕ ਜਾਂ ਮੰਤਰੀ ਜਿਹੜੇ ਉਦਘਾਟਨ ਕਰਨ ਜਾਂਦੇ ਹੈਗੇ ਆ, ਤਾਂ ਉੱਥੇ ਉੱਥੇ ਹੀ ਇਹਨਾਂ ਨੂੰ ਘੇਰਿਆ ਜਾਂਦਾ, ਉੱਥੇ ਸਵਾਲ ਪੁੱਛਿਆ ਜਾਂਦਾ ਕਿ ਸਾਡੇ ਕਿਸਾਨ ਆਗੂਆਂ ਦੇ ਨਾਲ ਤੁਸੀਂ ਕਿਉਂ ਉਧਰ ਧੱਕਾ ਕਰਾਇਆ, ਕਿਉਂ ਇਸ ਤਰੀਕੇ ਦੀ ਜਿਹੜੇ ਉਹ ਦਗਾਬਾਜ਼ੀ ਜਿਹੜੀ ਤੁਸੀਂ ਕੀਤੀ, ਕਿਉਂ ਸਾਨੂੰ ਇਸ ਤਰੀਕੇ ਉੱਥੇ ਖਦੇੜਿਆ ਗਿਆ।
ਤਾਂ ਕਈ ਥਾਈਂ ਟਾਪ ਜਿਹੜੇ ਆ ਉਹ ਵਿਧਾਇਕਾਂ ਤੇ ਮੰਤਰੀਆਂ ਦੇ ਕਿਸਾਨਾਂ ਨੇ ਲਵਾਏ ਆ ਔਰ ਕਈ ਥਾਈਂ ਟਕਰਾਅ ਵਾਲੀ ਸਥਿਤੀ ਵੀ ਜਿਹੜੀ ਉਹ ਬਣੀ ਹੈ। ਕਈ ਥਾਈਂ ਆਪ ਦੇ ਗੁੰਡਿਆਂ ਨੇ ਕਿਸਾਨਾਂ ਦੇ ਬੀਬੀਆਂ ਦੇ ਮੋਬਾਈਲ ਤੱਕ ਵੀ ਖੋਹੇ ਹੈ। ਕਈ ਥਾਈਂ ਪੁਲਿਸ ਦੇ ਨਾਲ ਵੀ ਟਾਕਰਾ ਜਿਹੜਾ ਉਹ ਕਿਸਾਨਾਂ ਦਾ ਹੋਇਆ। ਤਾਂ ਵੱਖ-ਵੱਖ ਥਾਈਂ ਉਸ 19 ਮਾਰਚ ਵਾਲੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਸਥਿਤੀ ਜਿਹੜੀ ਟਕਰਾਅ ਵਾਲੀ ਬਣਦੀ ਦਿਖਾਈ ਕਈ ਵਾਰ ਆਪਾਂ ਨੂੰ ਦਿੱਤੀ ਹੈ। ਤਾਂ ਹੁਣ ਕਿਸਾਨਾਂ ਨੇ ਕੇਂਦਰ ਦੇ ਅੱਗੇ ਡਿਮਾਂਡ ਰੱਖੀ ਹੈ ਕਿ ਅਸੀਂ ਤੁਹਾਡੇ ਨਾਲ ਮੀਟਿੰਗ ਕਰਨ ਦੇ ਲਈ ਤਿਆਰ ਹਾਂ, ਪਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਕੋਈ ਵੀ ਮੰਤਰੀ ਜਿਹੜਾ ਉਹ ਇਸ ਮੀਟਿੰਗ ਦੇ ਵਿੱਚ ਨਾ ਬੈਠਾ ਹੋਵੇ, ਇਸ ਮੀਟਿੰਗ ਦੇ ਵਿੱਚ ਨਾ। ਤਾਂ ਇਹ ਜਿਹੜੀ ਡਿਮਾਂਡ ਉਹਨਾਂ ਨੇ ਰੱਖੀ ਹੈ ਤਾਂ ਬੜੀ ਬੇਇੱਜ਼ਤੀ ਦੀ ਗੱਲ ਹੈ, ਬੜੀ ਹੇਠੀ ਦੀ ਗੱਲ ਹੈ Aam Aadmi Party ਦੀ ਸਰਕਾਰ ਦੇ ਵਾਸਤੇ ਕਿ ਪੰਜਾਬ ਦੇ ਕਿਸਾਨ ਜਿਹੜੇ ਉਹ ਕੇਂਦਰ ਦੇ ਨਾਲ ਗੱਲਬਾਤ ਕਰ ਰਹੇ ਹੋਣ ਔਰ ਪੰਜਾਬ ਦੀ ਸਰਕਾਰ ਨੂੰ ਵਿੱਚੋਂ ਬਿਲਕੁਲ ਬਾਹਰ ਕੱਢਿਆ ਗਿਆ ਹੋਵੇ ਔਰ ਸਾਫ਼ ਤੌਰ ਤੇ ਇਹ ਗੱਲ ਕਹਿ ਦਿੱਤੀ ਹੋਵੇ ਕਿ ਸਾਨੂੰ ਭਾਈ ਇਹਨਾਂ ਤੇ ਭਰੋਸਾ ਨਹੀਂ, ਟੇਬਲ ਟਾਕ ਵਾਲੀ ਗੱਲਬਾਤ ਕਰਨ ਦੇ ਜਿਹੜਾ ਉਹ ਮਾਦਾ ਪੰਜਾਬ ਸਰਕਾਰ ਦਾ ਹੈ ਨਹੀਂਗਾ। ਸੋ ਇਸ ਕਰਕੇ ਅਸੀਂ ਇਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਕੋਈ ਵੀ ਗੱਲਬਾਤ ਜਿਹੜੀ ਆ ਉਹ ਨਹੀਂ ਕਰਨਾ ਚਾਹੁੰਦੇ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਤੁਹਾਨੂੰ ਕਿ ਇਸ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਦਾ ਕੋਈ ਵੀ ਮੰਤਰੀ ਸੰਤਰੀ ਜਿਹੜਾ ਉਹ ਨਾ ਸੱਦਿਆ ਜਾਵੇ। ਤਾਂ ਦੱਸ ਦਈਏ ਕਿ ਜਿਹੜੀ 19 ਮਾਰਚ ਨੂੰ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਜਿੱਥੇ ਕੇਂਦਰੀ ਜਿਹੜੇ ਉਹ ਮੰਤਰੀ ਜਿਹੜੇ ਆਏ ਸੀਗੇ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜਿਹੜੇ ਆਏ ਸੀਗੇ, ਤਾਂ ਨਾਲ ਹੀ ਨਾਲ ਪੰਜਾਬ ਦੇ ਜਿਹੜੇ ਮੰਤਰੀ ਉਹ ਵੀ ਜਿਹੜੇ ਬੈਠੇ ਉਸ ਮੀਟਿੰਗ ਦੇ ਵਿੱਚ ਸੀਗੇ ਔਰ ਮੇਜ਼ਬਾਨੀ ਇੱਕ ਤਰੀਕੇ ਨਾਲ ਕਰ ਰਹੇ ਸੀਗੇ, ਇੱਕ ਤਰੀਕੇ ਨਾਲ ਮੀਡੀਏਟਰ ਜਿਹੜੇ ਬਣੇ ਹੋਏ ਸੀ ਪੰਜਾਬ ਦੇ ਮੰਤਰੀ ਕੇਂਦਰ ਅਤੇ ਕਿਸਾਨਾਂ ਦੇ ਵਿਚਕਾਰ। ਪਰ ਹੁਣ ਕਿਸਾਨਾਂ ਦਾ ਗੁੱਸਾ ਇਸ ਕਦਰ ਫੁੱਟਿਆ ਕਿ ਜਿੱਥੇ ਵੱਖ-ਵੱਖ ਥਾਈਂ ਕਿਸਾਨਾਂ ਨੂੰ ਜਿਹੜੇ ਘੇਰੇ ਜਾ ਰਿਹਾ ਹੈ ਉਹਨਾਂ ਨੂੰ ਵਾਰ-ਵਾਰ, ਤਾਂ ਉੱਥੇ ਹੀ ਉਹਨਾਂ ਨੂੰ ਇਹ ਵੀ ਗੱਲ ਕਹੀ ਜਾ ਰਹੀ ਹੈਗੀ ਹੈ ਕਿ ਹੁਣ ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਬੁਲਾਇਆ ਨਾ ਜਾਵੇ। ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਨਸ਼ਿਆਂ ਨੂੰ ਲੈ ਕੇ DGP ਪੰਜਾਬ ਨੇ ਸਖਤ ਤਾੜਨਾ, ਸਖਤ ਹੁਕਮ ਜਿਹੜੇ ਆਪਣੇ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਦਿੱਤੇ ਹੈ। ਉਹਨਾਂ ਨੇ ਸਾਫ਼ ਇਹ ਗੱਲ ਕਹੀ ਹੈ ਕਿ ਭਾਈ ਸਾਡੇ ਅਫਸਰਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਹੈ ਕਿ 31 ਮਈ ਤੱਕ ਜਿਹੜੇ ਆ ਉਹ ਸਾਰੇ ਆਪਣੇ ਕੰਮਕਾਜ ਨਸ਼ਿਆਂ ਵਾਲੇ ਨਿਬੇੜ ਲਏ ਜਾਣ। ਆਪਣੇ ਆਪਣੇ ਥਾਣਿਆਂ ਦੇ ਇਲਾਕਿਆਂ ਦੇ ਵਿੱਚੋਂ ਜਿੱਥੇ ਐਸਐਸਪੀ ਲੱਗੇ ਨੇ ਉੱਥੋਂ ਦੇ ਆਪਣੇ ਆਪਣੇ ਇਲਾਕਿਆਂ ਦੇ ਵਿੱਚੋਂ ਨਹੀਂ, ਜਿਹਦੇ ਜਿਹਦੇ ਜਿੰਨੇ ਵੀ ਜੁਰਿਸਡਿਕਸ਼ਨ ਪੈਂਦੀ ਹੈ ਉਹ ਆਪਣੇ ਆਪਣੇ ਏਰੀਏ ਦੇ ਵਿੱਚੋਂ ਸਾਰੇ ਦੇ ਸਾਰੇ ਜਿਹੜਾ ਨਸ਼ਾ ਖਤਮ 31 ਮਈ ਤੱਕ ਕਰ ਲਓ। ਤੇ ਜੇ 31 ਮਈ ਤੋਂ ਬਾਅਦ ਕਿਸੇ ਅਫਸਰ ਦੇ ਇਲਾਕੇ ਦੇ ਵਿੱਚੋਂ ਨਸ਼ਾ ਮਿਲ ਗਿਆ ਤਾਂ ਸੰਬੰਧਿਤ ਅਫਸਰ ਦੇ ਮਤਲਬ ਇਲਾਕੇ ਦੇ ਵਿੱਚੋਂ ਨਸ਼ਾ ਮਿਲਣ ਤੋਂ ਬਾਅਦ ਉਹਦੇ ਤੇ ਕਾਰਵਾਈ ਜਿਹੜੀ ਆ ਉਹ ਹੋਊ। ਹੁਣ ਇਹ ਗੱਲ ਮੰਨਣਯੋਗ ਲੱਗ ਨਹੀਂ ਰਹੀ, ਕਿਉਂਕਿ ਇਸ ਤੋਂ ਪਹਿਲਾਂ ਤੁਹਾਨੂੰ ਚੇਤਾ ਹੋਊਗਾ ਕਿ ਪੰਜਾਬ ਸਰਕਾਰ ਜਦੋਂ ਆਈ ਸੀ ਉਦੋਂ ਦਾ ਬਿਆਨ ਮੁੱਖ ਮੰਤਰੀ ਦਾ ਵੀ ਆਇਆ ਹੋਇਆ ਕਿ ਭਾਈ ਕਿ ਜੇ ਜੇਲ੍ਹ ਦੇ ਵਿੱਚੋਂ ਕਿਸੇ ਤੋਂ ਮੋਬਾਈਲ ਮਿਲ ਗਿਆ ਤਾਂ ਨਸ਼ਾ ਮਿਲ ਗਿਆ ਜੇਲ੍ਹ ਦੇ ਵਿੱਚੋਂ, ਤਾਂ ਫਿਰ ਉਦੋਂ ਉੱਥੋਂ ਦੇ ਜੇਲ੍ਹ ਸੁਪਰਡੈਂਟ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਹੋਊਗੀ ਉਸ ਸਾਰੇ ਸਮਾਨ ਦੀ, ਉਸ ਸਾਰੀ ਕਾਰਵਾਈ ਜਿਹੜੀ ਆ ਉਹ ਜੇਲ੍ਹ ਸੁਪਰਡੈਂਟ ਤੇ ਹੋਊ। ਹੁਣ ਜੇਲ੍ਹ ਦਾ ਏਰੀਆ ਹੁੰਦਾ ਕਿੰਨਾ ਕੁ ਆਪਣੇ ਸਭ ਦੇ ਸਾਹਮਣੇ। ਜੇ ਹਾਲੇ ਤੱਕ ਜੇਲ੍ਹਾਂ ਜਿਹੜੀਆਂ ਸਾਫ਼ ਨਹੀਂ ਹੋਈਆਂ, ਕਿਉਂਕਿ ਮੁੱਖ ਮੰਤਰੀ ਨੇ ਤਾਂ ਆਰਡਰ ਦੇਤਾ ਸੀਗਾ ਕਿ ਭਾਈ ਜੇ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਮਿਲ ਗਿਆ, ਨਸ਼ਾ ਮਿਲ ਗਿਆ, ਤਾਂ ਜਿਹੜਾ ਉਹ ਜ਼ਿੰਮੇਵਾਰੀ ਜੇਲ੍ਹ ਸੁਪਰਡੈਂਟ ਦੀ ਹੋਊਗੀ। ਪਰ ਹਾਲੇ ਤੱਕ ਆਪਣੇ ਸਭ ਦੇ ਸਾਹਮਣੇ ਹੈ ਕਿ ਜੇਲ੍ਹਾਂ ਦੇ ਵਿੱਚ ਸ਼ਰੇਆਮ ਫੋਨ ਮਿਲ ਰਹੇ ਨੇ, ਸ਼ਰੇਆਮ ਨਸ਼ੇ ਮਿਲ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਸ਼ਰੇਆਮ ਵੀਡੀਓ ਸਾਹਮਣੇ ਆ ਰਹੀਆਂ, ਸ਼ਰੇਆਮ ਆਡੀਓ ਸਾਹਮਣੇ ਆ ਰਹੀਆਂ, ਤਾਂ ਸਾਰਾ ਕੁਝ ਜੇਲ੍ਹਾਂ ਦੇ ਅੰਦਰੋਂ ਕ੍ਰਾਈਮ ਕੀਤੇ ਜਾ ਰਹੇ ਆ ਬਾਹਰ। ਤਾਂ ਜੇ ਛੋਟੀ ਜਿਹੀ ਜੇਲ੍ਹ ਨੂੰ ਇਹ ਨਸ਼ਾ ਮੁਕਤ ਜਾਂ ਹੋਰ ਨਹੀਂ ਕਰ ਸਕੇ, ਤਾਂ ਪੂਰੇ ਪੰਜਾਬ ਨੂੰ ਏਡੀ ਛੇਤੀ ਕਿਵੇਂ ਕਰ ਲੈਣਗੇ ਨਸ਼ਾ ਮੁਕਤ? ਤੇ ਜੇ ਹਾਲੇ ਤੱਕ ਕਿਸੇ ਸੁਪਰਡੈਂਟ ਦੇ ਉੱਪਰ ਇਸ ਤਰੀਕੇ ਨਾਲ ਕਾਰਵਾਈ ਹੋਈ ਨਹੀਂ ਮੁੱਖ ਮੰਤਰੀ ਦੀ ਤਾੜਨਾ ਦੇ ਬਾਵਜੂਦ, ਤਾਂ ਫਿਰ ਬਾਕੀ ਅਫਸਰਾਂ ਤੇ ਕੀ ਕਾਰਵਾਈ ਹੋਊਗੀ? ਕੀ ਇਸ ਤਰੀਕੇ ਦੇ ਨਾਲ ਨਸ਼ਾ ਖਤਮ ਕੀਤਾ ਜਾ ਸਕਦਾ? ਕਿਉਂਕਿ ਇੱਕ ਪਾਸੇ ਸਰਕਾਰ ਤੋਂ ਉੱਪਰੋਂ ਪ੍ਰਸ਼ਾਸਨ ਦੀ ਬੇਭਰੋਸੀ, ਇੱਕ ਪਾਸੇ ਪ੍ਰਸ਼ਾਸਨ ਦੇ ਅਫਸਰ ਜਿਹੜੇ ਆ ਉਹ ਸਰਕਾਰ ਤੇ ਭਰੋਸਾ ਨਹੀਂ ਕਰ ਰਹੇ ਕਿ ਭਾਈ ਸਾਡੇ ਤੋਂ ਇਹ ਕੁਝ ਵੀ ਕਰਾ ਲੈਂਦੇ ਆ, ਬਾਅਦ ਚੋਂ ਆਪ ਮਗਰ ਖੜਦੇ ਕੋਈ ਨਹੀਂ। ਤਾਂ ਦੂਜੇ ਪਾਸੇ ਸਰਕਾਰ ਦੇ ਇਹੋ ਜਿਹੇ ਸਖਤ ਹੁਕਮ, ਤਾਂ ਜਿਹਦੇ ਕਰਕੇ ਮੈਨੂੰ ਲੱਗਦਾ ਕਿ ਬੇਭਰੋਸਗੀ ਵਾਲਾ ਮਾਹੌਲ ਜਿਹੜਾ ਸਰਕਾਰ ਦੇ ਉੱਪਰ ਅਫਸਰਾਂ ਦਾ ਬਣਿਆ ਹੋਇਆ, ਤਾਂ ਮੈਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਦੇ ਨਾਲ ਕੁਝ ਹੋ ਸਕਦਾ 31 ਮਈ ਤੱਕ। ਠੀਕ ਆ, ਡੀਜੀਪੀ ਸਾਹਿਬ ਦੇ ਉੱਪਰ ਵੀ ਪ੍ਰੈਸ਼ਰ ਜਿਹੜਾ ਉਹਨਾਂ ਨੇ ਪਾਇਆ ਹੋਣਾ ਸਰਕਾਰ ਨੇ ਕਿ ਤੁਸੀਂ ਭਾਈ ਜਲਦ ਤੋਂ ਜਲਦ ਆਪਦੀ ਪੁਲਿਸ ਨੂੰ ਜਿਹੜੀ ਆ ਉਹ ਤਾੜਨਾ ਕਰੋ। ਡੀਜੀਪੀ ਸਾਹਿਬ ਨੇ ਪ੍ਰੈਸ਼ਰਾਈਜ਼ ਹੋ ਕੇ ਠੀਕ ਆ ਇਹ ਬਿਆਨ ਜਿਹੜਾ ਉਹ ਦੇਤਾ ਹੋਣਾ, ਪਰ ਮੈਨੂੰ ਲੱਗਦਾ ਹੈ ਪਰਸਨਲੀ ਕਿ 31 ਮਈ ਵਾਲਾ ਇਹ ਬਿਆਨ ਕੋਈ ਬਹੁਤਾ ਸਾਰਥਕ ਰਹਿਣ ਵਾਲਾ ਹੈ ਨਹੀਂ, ਕਿਉਂਕਿ ਪੂਰੀ ਘੋਖ ਪੜਤਾਲ ਕਰਨ ਤੋਂ ਬਾਅਦ, ਸਾਰੀ ਗੱਲਬਾਤ ਕਰਨ ਤੋਂ ਬਾਅਦ ਇਹੋ ਜਿਹੇ ਬਿਆਨ ਜਿਹੜੇ ਆ ਮੈਨੂੰ ਲੱਗਦਾ ਦੇਣੇ ਚਾਹੀਦੇ ਆ। ਹੁਣ 31 ਮਈ ਵਾਲਾ ਤੁਸੀਂ ਬਿਆਨ ਦੇਤਾ, ਕੱਲ ਨੂੰ ਇਹ ਰੁਕਣਾ ਨਹੀਂ ਤਾਂ ਫੇਰ ਹੇਠੀ ਜਿਹੜੀ ਆਪਦੀ ਕਰਾਓਗੇ। ਗੱਲ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ, ਗੱਲ ਪੰਜਾਬ ਪੁਲਿਸ ਨੂੰ, ਗੱਲ ਡੀਜੀਪੀ ਪੰਜਾਬ ਨੂੰ ਉਨੀ ਕੁ ਕਰਨੀ ਚਾਹੀਦੀ ਹੈ ਕਿ ਜਿੰਨੀ ਕੁ ਜਿਹੜੀ ਆ ਉਹ ਪੂਰੀ ਹੋ ਸਕੇ। ਹੁਣ ਜਦੋਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਜਿਹੜਾ ਉਹ ਨਸ਼ਾ ਉਸੇ ਤਰੀਕੇ ਦੇ ਨਾਲ ਵਿਕੂਗਾ 31 ਮਈ ਤੋਂ ਬਾਅਦ, ਤਾਂ ਲੋਕ ਕਹਿਣਗੇ ਵੀ ਅਫਸਰਾਂ ਤੇ ਕਾਰਵਾਈ ਕਰੋ। ਫਿਰ ਕਿਹੜੇ-ਕਿਹੜੇ ਅਫਸਰ ਤੇ ਤੁਸੀਂ ਜਿਹੜੀ ਆ ਉਹ ਕਾਰਵਾਈ ਕਰੋਗੇ? ਫਿਰ ਤੁਸੀਂ ਕਰ ਨਹੀਂ ਸਕੋਗੇ। ਮੈਂ ਫੇਰ ਉਹੀ ਗੱਲ ਕਰ ਰਿਹਾ ਕਿ ਜ਼ਿਲ੍ਹੇ 'ਚ ਤਕਰੀਬਨ ਇੱਕ ਅੱਧੀ ਜੇਲ੍ਹ ਹੁੰਦੀ ਹੈ, ਤਾਂ ਜੇਲ੍ਹ ਜਿਹੜੀ ਹੁੰਦੀ ਹੈ ਤਾਂ ਉਸ ਉਨੀ ਕੁ ਜੇਲ੍ਹ ਦੇ ਵਿੱਚੋਂ ਹੀ ਜਿਹੜਾ ਹੈਗਾ ਤੁਸੀਂ ਛੋਟੀ ਜਿਹੀ ਜੇਲ੍ਹ ਦੇ ਵਿੱਚੋਂ ਨਸ਼ਾ ਨਹੀਂ ਜੇ ਖਤਮ ਕਰ ਸਕੇ ਅੱਜ ਤੱਕ, ਤੇ ਉੱਥੇ ਦੇ ਹਾਲੇ ਤੱਕ ਸੁਪਰਡੈਂਟਾਂ ਤੇ ਕਾਰਵਾਈਆਂ ਜਿਹੜੀਆਂ ਹੋਈਆਂ ਨਹੀਂ ਗੀਆਂ, ਤਾਂ ਫਿਰ ਹਰ ਹਰ ਥਾਂ ਦੇ ਉੱਤੋਂ ਨਸ਼ਾ ਮਿਲਣ ਵਾਲਾ ਉਹ ਤੁਸੀਂ ਕਿੰਨੇ ਕੁ ਅਫਸਰਾਂ ਨੂੰ ਜਿਹੜਾ ਉਹ ਛਿੱਕੇ ਟੰਗ ਦੋਗੇ? ਲੋਕ ਤਾਂ ਕਹਿਣਗੇ ਕਿ ਭਾਈ ਆਹ ਨਸ਼ਾ ਮਿਲ ਗਿਆ, ਉਹ ਨਸ਼ਾ ਮਿਲ ਗਿਆ। ਠੀਕ ਆ, ਅਫਸਰਾਂ ਦਾ ਸਹਿਯੋਗ ਚਾਹੀਦਾ ਹੈ, ਅਫਸਰਾਂ ਨੂੰ ਤਾੜਨਾ ਵੀ ਜ਼ਰੂਰੀ ਹੈ, ਪਰ ਅਲਟੀਮੇਟਮ ਇਹ ਸਿਰਫ ਪ੍ਰੈਸ਼ਰਾਈਜ਼ ਹੋ ਕੇ ਦੇਣਾ ਮੈਨੂੰ ਲੱਗਦਾ ਕਿ ਉਹ ਕੋਈ ਸਾਰਥਕ ਹੱਲ ਨਹੀਂ ਹੈ। ਫੜਿਆ ਕਰਨਗੇ, ਛੱਡ ਦਿਆ ਕਰਨਗੇ, ਫਿਰ ਮਤਲਬ ਬਹੁਤ ਚੀਜ਼ਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਨਸ਼ਾ ਫੜ ਲਿਆ ਕਰਨਗੇ, ਨਸ਼ਾ ਫੜ ਕੇ ਪੈਸੇ ਲੈ ਕੇ ਛੱਡ ਦਿਆ ਕਰਨਗੇ, ਪਤਾ ਹੀ ਨਹੀਂ ਲੱਗਿਆ ਕਰਿਆ ਜਾਣਾ ਕਿ ਨਸ਼ਾ ਫੜ ਲਿਆ ਜਾਂ ਨਹੀਂ ਫੜ ਲਿਆ, ਔਰ ਉਹ ਜਿਹੜਾ ਚੱਲੀ ਜਾਊਗਾ ਹੋਰ, ਤਾਂ ਫਿਰ ਮੈਨੂੰ ਲੱਗਦਾ ਕਿ ਸਥਿਤੀ ਜਿਹੜੀ ਆ ਬਹੁਤ ਹੀ ਠੀਕ ਰਹਿਣ ਵਾਲੀ ਨਹੀਂ। ਸੋ ਇਸ ਕਰਕੇ ਪੂਰਾ ਘੋਖ ਪੜਤਾਲ ਕਰਨ ਤੋਂ ਬਾਅਦ ਹੀ ਜਿਹੜਾ ਉਹ ਮਸਲਾ ਇਸ ਹੱਦ ਤੱਕ ਜਿਹੜਾ ਉਹ ਜਾਣਾ ਚਾਹੀਦਾ ਸੀ, ਅਲਟੀਮੇਟਮ ਤੱਕ। ਪਰ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਬਿਨਾਂ ਸੋਚੇ ਸਮਝੇ ਜਿਹੜਾ ਮਾਹੌਲ ਚੱਕ ਦਿੰਦੀ ਆ, ਮਾਹੌਲ ਗਰਮਾ ਦਿੰਦੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹੇਠੀ ਵਾਲਾ ਮਾਹੌਲ ਇੱਕ ਵਾਰੀ ਫਿਰ ਜਿਹੜਾ ਉਹ ਬਣਾ ਲਿਆ। ਤਾਂ ਦੇਖਦੇ ਹਾਂ ਕਿ ਹੁਣ ਜਿਹੜਾ ਅੱਗੇ ਕੀ ਬਣਦਾ। ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad TV.